ਹਜ਼ਾਰਾਂ ਪਰਿਵਾਰਾਂ ਲੈ ਕੇ ਆਹਦਾ ਦਿਨ ਹੈ ਜਿਹੜੇ ਗਰੀਬ ਪਰਿਵਾਰ ਨੇ ਐਸਸੀ ਪਰਿਵਾਰ ਨੇ ਕੈਬਨਿਟ ਦੇ ਵਿੱਚ ਇੱਕ ਫੈਸਲਾ ਕੀਤਾ ਗਿਆ ਜੋ ਕਿ ਵਿੱਤ ਮੰਤਰੀ ਸਾਹਿਬ ਨੇ ਆਪਣੇ ਬਜਟ ਭਾਸ਼ਣ ਦੇ ਵਿੱਚ ਬੋਲਿਆ ਸੀ ਉਹ ਵਾਅਦਾ ਜਿਹੜਾ ਬਜਟ 2025 2025 ਦੇ ਬਜਟ ਦੇ ਵਿੱਚ ਜੋ ਫਾਈਨਾਂਸ ਮਿਨਿਸਟਰ ਸਾਹਿਬ ਨੇ बोलिया वादा किया पूरा कि अज कैबिनेट मोहर लग के होने जा रहा अठाठ करोड़ रुपए का कर्जा बकाया सी सी परिवार से नवी शुरुआत तो उन्होंने अच्गी पंजाब शड्यूल कास्ट लैंड डिवेलपमेंट एंड फाइनांस कारपोरेशन वलोकती मार्च दो हज़ार भी कार्च दो हज़ार भीह तक दें गए सारे कर्जे वो माफ़ किए जा रहे क्योंकि इकती मार्च 2020 तक जिन्हें इन्होंने पंजाब शेड्यूल कास्ट लैंड डेवलपमेंट एंड फाइनेंस कारपोरेशन तो ले सी है। ते इन्होंने छोटे छोटे व्यापार शुरू करने वास्ते पैसे ले लगे जिमें मतलब डेयरी फार्मिंग कर्याने दुकान ਟੇਲਰ ਦੀ ਦੁਕਾਨ, ਬਟਿਕ, ਲੱਕੜ ਦਾ ਕੋਈ ਕੰਮ, ਛੋਟਾ ਮੋਟਾ ਨਾ ਹਾਰਡਵੇਅਰ ਸ਼ਾਪ ਕੋਈ। ਲੈਦਰ ਦੀ ਕੋਈ ਚੀਜ਼ਾਂ ਬਣਾਉਣੀਆਂ। ਐਜੂਕੇਸ਼ਨ ਲੋਨ ਵੀ ਲਈ ਸੀਗੇ ਕਿਸੇ ਨੇ। ਤਾਂ ਨਹੀਂ 모ੜ ਸਕੇ, ਕਰਦੀਆਂ ਗਰੀਬੀਆਂ, ਕਬੀਲਦਾਰੀਆਂ ਭਾਰੀ ਪੈ ਗਈਆਂ, ਕਿਸੇ ਦਾ ਕਮਾਊ ਜਿਹੜਾ ਸੀ ਕਮਾਊ ਉਹ ਨਹੀਂ ਰਿਹਾ ਦੁਨੀਆ ਤੇ ਕੋਈ ਬਿਮਾਰੀ ਦਾ ਸ਼ਿਕਾਰ ਹੋ ਗਿਆ ਜਾਂ ਕਿਸੇ ਕਿਵੇਂ ਨ ਕਿਵੇਂ ਕਰਕੇ ਪਰਮਾਤਮਾ ਦਾ ਪਾਣਾ ਉਹਨਾਂ ਨੂੰ ਮੰਨਣਾ ਪੈ ਗਿਆ। ਜਾ ਲੰਬੀ ਬਿਮਾਰੀ ਤੇ ਪੈਸਾ ਖਰਚ ਹੋ ਗਿਆ ਜਾਂ ਫਿਰ ਕੋਈ ਹੋਰ ਕਾਰਨ ਰਿਹਾ ਕਿ ਉਹ ਪੈਸੇ ਨਹੀਂ ਮੋੜ ਸਕਦੇ ਸੀ ਦਿਨ ਰਾਤ ਪਰ ਉਹਨਾਂ ਤੇ ਟੈਨਸ਼ਨ ਸੀ ਉਹਨਾਂ ਦੇ ਬੋਝ ਸੀਗਾ ਕਿ ਅਸੀਂ ਕਰਜ਼ਾ ਦੇਣਾ ਕਰਜ਼ਾਈਆਂ ਤੇ ਉਹ ਸਾਰੇ ਅਸੀਂ ਮਾਫ ਕਰਨ ਦਾ ਫੈਸਲਾ ਲਿਆ ਜਿੰਨੇ ਵੀ ਐਸਸੀ ਭਾਈਚਾਰੇ ਦੇ ਲੋਕ ਨੇ ਜਿਨ੍ਹਾਂ ਨੇ 4727 ਲਾਪਤਰੀ ਹੋਣਗੇ ਦੇ ਵਿੱਚ 4727 ਤੇ 68 ਕਰੋੜ ਰੁਪਏ ਦਾ ਕਰਜ਼ਾ ਸੋ ਜਿਹੜੀ ਮੈਂ ਇਹਨੂੰ ਪੀਐਸ ਸੀਐਫਸੀ ਕਹਿੰਦੇ ਆਂ ਪੰਜਾਬ ਸ਼ੈਡਿਊਲ ਕਾਸਟ ਲੈਂਡ ਡਵੈਲਪਮੈਂਟ ਐਂਡ ਫਾਈਨਾਂਸ ਕਾਰਪੋਰੇਸ਼ਨ ਇਹ 1979 ਤੋਂ 824 ਨੂੰ ਵਿਆਜ ਘੱਟ ਵਿਆਜ ਤੇ ਕਰਜ਼ਾ ਦਿੰਦੀ ਆ ਰਹੀ ਹੈ ਤੇ ਹੁਣ ਤੱਕ ਇਹ ਸੰਸਥਾ ਜਿਹੜਾ 846 ਕਰੋੜ ਰੁਪਏ ਦਾ 80.90 ਕਰੋੜ ਲਗਭਗ 847 ਕਰੋੜ ਦਾ ਕਰਜ਼ਾ ਦੇ ਚੁੱਕੇ ਆ ਤੇ 5.41 ਲੱਖ ਜਾਨੀ ਕਿ ਸਾਡੇ ਇੱਕ 5 ਲੱਖ ਲੋਕਾਂ ਨੇ ਦੇ ਚੁੱਕੇ ਸੋ ਇਸੇ ਤਹਿਤ ਜਿਹੜੇ 4727 ਪਰਿਵਾਰ ਖਬਰ ਹੋ ਜਾਣਗੇ 1 ਰੁਪਿਆ ਵੀ ਉਹਨਾਂ ਤੋਂ ਵਸੂਲ ਨਹੀਂ ਕੀਤਾ ਜਾਊਗਾ ਤੇ ਅਸੀਂ ਇਹ ਗੱਲ ਬਿਲਕੁਲ ਕਲੀਅਰ ਕਰ ਦੇਣਾ ਚਾਹੁੰਦੇ ਆ ਚੀਮਾ ਸਾਹਿਬ ਬੈਠੇ ਆ ਕਿ ਅਸੀਂ ਜੋ ਵਾਅਦੇ ਕਰਦੇ ਆਂ ਅਸੀਂ ਉਹ ਪੂਰੇ ਕਰਦੇ ਆਂ ਮਨਜੋਗ ਵਿੱਤ ਮੰਤਰੀ ਸਾਹਿਬ ਨੇ ਆਪਣੇ ਬਜਟ ਸਪੀਚ ਦੇ ਵਿੱਚ ਇਹ ਗੱਲ ਕਹੀ ਸੀ ਕਿ ਉਹਨਾਂ ਦੇ ਅਸੀਂ ਕਰਜ਼ੇ ਮਾਫ਼ ਕਰਾਂਗੇ ਸਾਡੇ ਕੋਲ ਬਹੁਤ ਚਿਰ ਤੋਂ ਇਹ ਲੋਕਾਂ ਦੀ ਡਿਮਾਂਡ ਸੀ ਕਿ ਅਸੀਂ ਤਾਂ ਜੀ ਮਤਲਬ ਕੋਈ ਹਾਲਾਤ ਹੀ ਹੈ ਨਹੀਂ ਅੱਕੇ ਨੇੜੇ ਤੇਰੇ ਵੀ ਉਮੀਦ ਨਹੀਂ ਬਣ ਰਹੀ ਕਿ ਅਸੀਂ ਪੈਸੇ ਵਾਪਸ ਕਰ ਦਾਂਗੇ ਸੋਨੇ ਦੇ ਕਰਜ਼ੇ ਸਾਰੇ ਮਾਫ਼ ਕੀਤੇ ਜਾ ਰਹੇ ਆ ਆਮ ਆਦਮੀ ਪਾਰਟੀ ਜਿਹੜੀ ਆ ਉਹ ਕਦੇ ਵੀ ਕਿਸੇ ਵੀ ਸਮਾਜ ਨੂੰ ਵੋਟ ਬੈਂਕ ਨਹੀਂ ਸਮਝਦੇ ਕੋਈ ਸੀ ਪੰਜਾਬ ਨੂੰ ਪੰਜਾਬ ਸਮਝਦੇ ਆ ਅਸੀਂ ਤਰ ਮਾਜਾ ਸਮਾਜਾਂ ਦੀ ਰਾਜਨੀਤੀ ਨਹੀਂ ਕਰਦੇ ਉਹ ਵੀ ਸਾਡੇ ਪੰਜਾਬ ਦੇ ਤਰੱਕੀ 'ਚ ਹਿੱਸਾ ਪਾਉਂਦੇ ਨੇ ਹੋ ਸਕਦਾ ਮਜ਼ਦੂਰ ਹੋਣ ਹੋ ਸਕਦਾ ਕਈ ਫੈਕਟਰੀਆਂ 'ਚ ਕੰਮ ਕਰਦੇ ਹੋਣ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਦਾ ਪੰਜਾਬ ਦੀ ਤਰੱਕੀ 'ਚ ਯੋਗਦਾਨ ਹੈਗਾ ਸੋ ਅਸੀਂ ਉਹਨਾਂ ਨੂੰ ਬਰਾਬਰ ਦੇ ਹਿੱਸੇਦਾਰ ਮੰਨਦੇ ਆ ਪੰਜਾਬੀ ਤਰੱਕੀ ਦੇ ਵਿੱਚ ਵੱਡੇ ਹਿੱਸੇਦਾਰ ਮੰਨਦੇ ਆ ਤਾਂ ਜੇ ਕੋਈ ਇਸ ਤਰ੍ਹਾਂ ਦੀਆਂ ਪਹਿਲਾਂ ਉਹਨਾਂ ਤੋਂ ਪਹਿਲਾਂ ਨਹੀਂ ਸਰਕਾਰਾਂ ਵਾਅਦੇ ਕਰਦੀਆਂ ਰਹੀਆਂ ਬੋਟ ਬੈਂਕ ਸਮਝ ਕੇ ਉਹਨਾਂ ਨੂੰ ਵਰਤਦੀਆਂ ਰਹੀਆਂ ਪਰ ਅਸੀਂ ਜੋ ਕਹਿਨੇ ਹਾਂ ਕਰਦੇ ਆ ਤੇ ਆਹ ਨਾਲ ਦਿਨਾਂ ਚ ਵੀ ਕਰਦੇ ਰਵਾਂਗੇ ਤੇ ਬਾਕੀ ਟੈਕਨੀਕਲਟੀਜ਼ ਜਿਹੜੀਆਂ ਨੇ ਜਾਂ ਕਿੰਨੇ ਪੈਸੇ ਨੇ ਉਹਨਾਂ ਦੇ ਤੇ ਕਿੰਨਾ ਵਿਆਜ ਉਹ ਕਾਰਪੋਰੇਸ਼ਨ ਕੋਲੇ ਮੈਂ ਚਾਹਾਂਗਾ ਕਿ ਫਾਈਨਾਂਸ ਮਿਨਿਸਟਰ ਸਾਹਿਬ ਥੋੜਾ ਜਿਹਾ ਬਰੀਫ ਕਰ ਦੇਣ। ਸਭ ਤੋਂ ਪਹਿਲਾਂ ਮਹਿਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹਾਂਗਾ ਕਿ ਜਿਨ੍ਹਾਂ ਨੇ ਜਦੋਂ ਬਜਟ ਬਣ ਰਿਹਾ ਸੀਗਾ ਉਸ ਸਮੇਂ ਮੈਨੂੰ ਹਦਾਇਤ ਜਾਰੀ ਕੀਤੀ ਕਿ ਪੰਜਾਬ ਦੇ ਅਨੁਸੂਚਿਤ ਜਾਤੀ ਜਨ ਜਾਤੀ ਵਿਭਾਗ ਦੇ ਜਿਹੜੇ ਜਿਹੜੀ ਕਾਰਪੋਰੇਸ਼ਨ ਆ ਪੰਜਾਬ અનુਸੂਚਿਤ ਜਾਤੀਆਂ ਭੌਂ ਵਿਕਾਸ ਤੇ ਵਿੱਤ ਕਾਰਪੋਰੇਸ਼ਨ ਕਿਉਂਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਕੋਲੇ ਬਹੁਤ ਸਾਰੀ ਇਨਪੁਟ ਜਿਹੜੀ ਆ ਬਹੁਤ ਸਾਰੇ ਲੋਕਾਂ ਨੇ ਆ ਕੇ ਗੁਜਾਰਿਸ਼ ਕੀਤੀ ਸੀ ਕਿ ਸਾਡਾ ਕਰਜ਼ਾ ਕਾਫੀ ਸਾਲਾਂ ਤੋਂ ਪੈਂਡਿੰਗ ਪਿਆ ਕੋ ਮਾਫ ਕੀਤਾ ਜਾਵੇ ਤਾਂ ਮਾਨ ਸਾਹਿਬ ਨੇ ਮੈਨੂੰ ਤੁਰੰਤ ਹਦਾਇਤ ਜਾਰੀ ਕੀਤੀ ਤਾਂ ਉਸੇ ਸਮੇਂ ਅਸੀਂ ਬਜਟ ਦੇ ਅੰਦਰ ਪ੍ਰਬੰਧ ਕੀਤਾ ਕਿ ਅਸੀਂ ਆਉਣ ਵਾਲੇ ਸਮੇਂ 'ਚ ਕਰਜ਼ਾ ਮਾਫ ਕਰਾਂਗੇ ਅੱਜ ਮੈਂ ਸਮਝਦਾ ਸਭ ਤੋਂ ਖੁਸ਼ੀਆ ਦਿਨ ਸਭ ਤੋਂ ਵੱਡਾ ਦਿਨ ਸਾਡੇ ਅਨਸੂਚਿਤ ਜਾਤੀਆਂ ਦੇ ਲਈ ਆ ਮੈਂ ਉਹਨਾਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਵੀ ਦੇਣਾ ਚਾਹਨਾਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਵੀ ਕਰਨਾ ਚਾਹਨਾਗਾ ਜਿਨ੍ਹਾਂ ਨੇ ਅੱਜ ਮੈਂ ਸ hẳn ਕੈਬਨਿਟ ਦੇ ਅੰਦਰ ਵੱਡਾ ਫੈਸਲਾ ਕੀਤਾਗਾ ਸਾਡੇ ਕੌਮੀ ਕਰਮੀਨਰ ਅਰਵਿੰਦ ਕੇਜਰੀਵਾਲ ਜੀ ਲਗਾਤਾਰ ਲਗਾਤਾਰ ਹਰੇਕ ਵਰਗ ਦੀਆਂ ਮੁਸ਼ਕਲਾਂ ਨੂੰ ਦੇਖਦੇ ਨੇਗੇ ਔਰ ਸਾਨੂੰ ਸਾਰਿਆਂ ਨੂੰ ਹਿਦਾਇਤ ਜਾਰੀ ਕਰਦੇ ਨੇ ਕਿ ਹਰੇਕ ਵਰਗ ਦੀ ਮੁਸ਼ਕਲਾ ਜਿਹੜਾ ਉਹਦਾ ਤਿਆਰ ਰੱਖ ਕੇ ਹੱਲ ਕੀਤਾ ਜਾਵੇ ਔਰ ਇਸ ਤੋਂ ਵੀ ਵੱਡੀ ਗੱਲ ਹੈ ਕਿ ਜਿਹੜਾ ਅਨਸੂਚਿਤ ਜਾਤੀਆਂ ਭੋਪ ਦਾਸ ਦਾ ਕਰਜ਼ਾ ਸੀਗਾ ਉਦੀ ਰਿਕਵਰੀ ਰੇਟ ਜਿਹੜਾਗਾ ਬੜੀ ਹੈਰਾਨੀ ਵਾਲੀ ਗੱਲ ਹੋਊਗੀ ਕਿ ਆਪਾਂ ਗੱਲ ਕਰਦੇ ਹੁੰਦੇ ਆ ਕਈ ਵਾਰ ਗਰੀਬ ਲੋਕਾਂ ਲਈ ਕਰਜ਼ਾਗਾ ਔਰ ਰਿਕਵਰੀ ਰੇਟ ਜਿਹੜਾ 84% ਇਹ ਸਭ ਤੋਂ ਵੱਡੀ ਨੋਟ ਕਰਨ ਵਾਲੀ ਗੱਲ ਆ ਕਿ ਜਿਹੜਾ ਇਹ ਮਾਡਲ ਆ ਇਹਦੇ ਉੱਤੇ ਇਹਨਾਂ ਕੰਮ ਹੋਇਆਗਾ 84% ਲੋਕਾਂ ਨੇ ਆਪਣਾ ਕਰਜ਼ਾ ਮਾਫ ਕੀਤਾਗਾ ਸੌਰੀ ਆਪਣਾ ਕਰਜ਼ਾ ਵਾਪਸ ਕੀਤਾਗਾ ਇਹਦਾ ਮਤਲਬ ਜਿਹੜਾ ਅਸੀਂ ਲੋਨ ਦਿੰਨੇ ਆ ਚਾਹੇ ਉਹ ਮੱਝਾਂ ਨਾਗਾ ਚਾਹੇ ਉਹ ਛੋਟੇ-ਛੋਟੇ ਜਿਹਾ ਇਸ ਤਰ੍ਹਾਂ ਸੀਐਮ ਸਾਹਿਬ ਨੇ ਕੰਮ ਕਰਾਏ ਨੇਗੇ ਉਹ ਸਾਰਾ ਕੰਮ ਜਿਹੜਾ ਸਕਸੈਸਫੁਲੀ ਉਹ ਲੋਕ ਕਰਦੇ ਨੇਗੇ ਉਹਨਾਂ ਦਾ ਸਕਸੈਸ ਰੇਟ ਜਿਹੜਾ ਬਹੁਤ ਵੱਡਾ ਹੈਗਾ ਸੋ ਲਗਭਗ 68 ਕਰੋੜ ਰੁਪਏ ਅਜ ਮਾਫ ਹੋਇਆਗਾ ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਵਿਅਕਤੀਆਂ ਨੂੰ ਅਸੀਂ ਹੋਰ ਵੀ ਕਰਜ਼ੇ ਦੇਵਾਂਗੇ ਤਾਂ ਕਿ ਸਾਰੇ ਜਿਹੜੇ ਦੇਗੇ ਉਹ ਆਪਣੇ ਪੈਰਾਂ ਤੇ ਖੜੇ ਹੋ ਸਕਣ ਪਰ ਇਹ ਹੈ ਕਿ ਦੇਖੋ ਕਰਜ਼ਾ ਲੈਣਾ ਕੋਈ ਸ਼ੌਂਕ ਨਹੀਂ ਹੁੰਦਾ ਕਿ ਕਰਜ਼ਾ ਲੈ ਲਾਂਗੇ ਬਾਅਦ ਸਰਕਾਰ ਮਾਫ ਕਰ ਦੂਗੀ ਤਾਂ ਕੋਈ ਨਹੀਂ ਸੋਚਦਾ ਹੁੰਦਾ ਕੰਮਕਾਰ ਵਧਾਉਣ ਵਾਸਤੇ ਕਰਜ਼ਾ ਲਿਆ ਜਾਂਦਾ ਜਿਹੜੇ ਮਿਹਨਤ ਕਰਦੇ ਨੇ ਪਰ ਹਾਲਾਤਾਂ ਤੋਂ ਹਾਰ ਗਏ ਕਈ ਵਾਰ ਹਾਲਾਤ ਐਦਾਂ ਦੇ ਆਪਾਂ ਆਮ ਪਰਿਵਾਰਾਂ ਚੋਂ ਹਾਂ ਹਾਲਾਤ ਐਦਾਂ ਦੇ ਬਣ ਜਾਂਦੇ ਨੇ ਕਿ ਬੰਦੇ ਦੇ ਬਸ ਚ ਨਹੀਂ ਰਹਿੰਦਾ ਪਰ ਆਮ ਆਨੀ ਪਾਰਟੀ ਦੀ ਸਰਕਾਰ ਪੰਜਾਬ ਸਰਕਾਰ ਉਹਨਾਂ ਦੇ ਨਾਲ ਖੜੂਗੀ ਹਾਲਾਤਾਂ ਚੋਂ ਬਾਹਰ ਕੱਢਾਂਗੇ ਬਾਹਰ ਕੱਢ ਕੇ ਹਾਲਾਤਾਂ ਚੋਂ ਜਿਸ ਤਰ੍ਹਾਂ ਪਿਛਲੇ ਦਿਨੀ ਸੀ ਕਾਰਪੋਰੇਸ਼ਨ ਦਾ ਇੱਕ ਪ੍ਰੋਗਰਾਮ ਕੀਤਾ ਸੀਗਾ ਤੂਰੀ ਕੋਆਪਰੇਟਿਵ ਬੈਂਕਾਂ ਦੀ ਬਹੁਤ ਸਾਰੀਆਂ ਬੈਂਕਾਂ ਦੀ ਜਿਹੜਾ ਰਿਕਵਰੀ ਰੇਟ ਮਾਈਨਸ ਦੇ ਵਿੱਚ ਹੈ ਪਰ ਧੂਰੀ ਦੇ ਵਿੱਚ 99. ਸਮਥਿੰਗ ਹੈ ਮੰਨ ਲਿਓ 90% ਰਿਕਵਰੀ ਰੇਟ ਲੋਕਰੇ ਕਰਜ਼ੇ ਲੈ ਕੇ ਕੰਮ ਕਰ ਕਰਕੇ ਉਸੇ ਕੰਮਕਾਰ ਦੀ ਪ੍ਰੋਫਿਟ ਚੋਂ ਵਾਪਸ ਵੀ ਕਰਦੇ ਸੀ ਇਹਨਾਂ ਨੂੰ ਸਨਮਾਨਿਤ ਕੀਤਾ ਅਸੀਂ ਬਾਕੀ ਸਾਰੀਆਂ ਕੋਆਪਰੇਟਿਵ ਬੈਂਕਾਂ ਨੂੰ ਕਿਹਾ ਕਿ ਧੂਰੀ ਦੀ ਤਰਜ਼ ਤੇ ਕੰਮ ਕਰੋ ਹੈਨਾ ਕਿ ਕੋਈ ਸਰਕਾਰਾਂ ਨੇ ਆਪਦੇ ਕੋਲ ਤਾਂ ਨੋਟਾਂ ਛਾਪਣਾ ਨਹੀਂ ਮਸ਼ੀਨਾ ਹੈ ਨਹੀਂ ਸਰਕਾਰਾਂ ਨੇ ਲੋਕਾਂ ਤੋਂ ਟੈਕਸ ਲੈਣਾ ਲੋਕਾਂ ਨੂੰ ਦੇਣਾ ਜਦੋਂ ਇਹ ਯਕੀਨ ਬਣ ਜੇ ਲੋਕਾਂ ਚ ਕਿ ਸਰਕਾਰ ਸਾਡੇ ਤੋਂ ਟੈਕਸ ਤਾਂ ਲੈਂਦੀ ਹੈ ਕਿਉਂਕਿ ਸਾਨੂੰ ਹੀ ਦੇਊਗੀ ਸਕੂਲ ਆਫ ਰੈਮਨੈਂਸ ਦੇ ਥਰੂ ਜਾਂ ਸੜਕਾਂ ਦੇ ਥਰੂ ਜਾਂ ਫਿਰ ਸਾਨੂੰ ਇਨਫਰਾਸਟ੍ਰਕਚਰ ਬਿਜਲੀ ਫ੍ਰੀ ਦੇ ਥਰੂ ਜਾਂ ਸਾਨੂੰ ਕੱਸੀਆਂ ਜਾਂ ਪਾਈਪਾਂ ਨਹਿਰੀ ਪਾਈਪਾਂ ਕਿਸੇ ਨਾ ਕਿਸੇ ਰੂਪ ਚੋਂ ਜਿਹੜਾ ਪੈਸਾ ਹੈ ਉਹ ਲੋਕਾਂ ਤੇ ਲੱਗਣਾ ਚਾਹੀਦਾ ਅਸੀਂ ਇਸ ਗੱਲ ਦੇ ਧਾਰਨੀ ਆ ਤੇ ਇਹ ਜਿਹੜਾ ਆਉਂਦੇ ਆਉਂਦੇ ਸਮੇਂ ਚ ਵੀ ਬਹੁਤ ਵੱਡੇ ਵੱਡੇ ਐਲਾਨ ਅਸੀਂ ਚਾਹੇ ਕਿਸਾਨਾਂ ਬਾਰੇ ਚਾਹੇ ਉਹ ਮਜ਼ਦੂਰਾਂ ਬਾਰੇ ਚਾਹੇ ਉਹ ਦੁਕਾਨਦਾਰਾਂ ਬਾਰੇ ਚਾਹੇ ਉਹ ਵਪਾਰੀਆਂ ਬਾਰੇ ਸਨਤਕਾਰਾਂ ਬਾਰੇ ਉਦਯੋਗਪਤੀ ਅਸੀਂ ਕਰਦੇ ਰਵਾਂਗੇ ਕਿਉਂਕਿ ਸਾਡਾ ਮੁੱਖ ਮਕਸਦ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਉਣਾ ਜਿਦੇ ਵਿੱਚ ਸਾਰੇ ਇਕੱਠੇ ਮਿਲ ਕੇ ਸਾਰੇ ਸਮਾਜ ਇਕੱਠੇ ਮਿਲ ਕੇ ਅਸੀਂ ਮਾਲਾ ਦੇ ਮਣਕਿਆਂ ਵਾਂਗੂ ਆ ਮਾਲਾ ਚੋਂ ਇੱਕ ਮਣਕਾ ਕੱਢ ਦਈਏ ਉਹ ਮਾਲਾ ਨਹੀਂ ਰਹਾਂਦੀ ਕਹਿੰਦੇ ਕਿ ਮੰਨਿਆ ਕਿ 1 ਰੁਪਇਆ ਲੱਖ ਦੇ ਬਰਾਬਰ ਨਹੀਂ ਬੈਂਦਾ ਪਰ ਜੇ ਲੱਖ ਚੋਂ 1 ਰੁਪਇਆ ਕੱਢ ਦਈਏ ਉਹ ਵੀ ਲੱਖ ਨਹੀਂ ਰਹਿੰਦਾ ਸੋ ਇੱਕ ਇੱਕ ਮਣਕੇ ਦਾ ਸਾਡੇ ਅਸੀਂ ਮੁੱਲ ਸਮਝਦੇ ਆਂ